ਕੋਈ ਮੰਜ਼ਿਲ ਪ੍ਰਾਪਤ ਕਰਨੀ ਹੈ, ਕੋਈ ਅਫਸਰ ਬਣਨਾ ਹੈ, ਕੋਈ ਡਿਗਰੀ ਹਾਸਲ ਕਰਨੀ ਹੈ, ਤੇ ਉਹਨੂੰ ਦਿਨ ਰਾਤ ਪੜ੍ਹਨਾ ਹੀ ਪਵੇਗਾ, ਉਹਨੂੰ ਉਹਦੀ ਮਿਹਨਤ ਕਰਨੀ ਪਵੇਗੀ। ਅ ਬੱਚੇ ਕਈ ਵਾਰ ਪੜ੍ਹਦੇ ਨੇ, ਰਾਤ ਨੂੰ ਜਾਗਦੇ ਨੇ, ਉਹਨਾਂ ਦੇ ਕੋਲੇ ਰੋਟੀ ਰੱਖ ਦਈਏ, ਕਹਿੰਦੇ ਖਾ ਲਵਾਂਗੇ, ਦੇਖੀ ਦੀ ਹੈ, ਰੋਟੀ ਨਹੀਂ ਖਾਧੀ ਹੁੰਦੀ। ਪੜ੍ਹਾਈ ਦੇ ਵਿੱਚ ਇੰਨੇ ਮਗਨ ਹੁੰਦੇ ਨੇ, ਖਾਣ ਪੀਣ ਤੱਕ ਭੁੱਲ ਜਾਂਦੇ ਨੇ, ਕਿਉਂਕਿ ਇੱਕ ਖੁਦ ਦਾ ਰਸਤਾ ਤਿਆਰ ਕਰ ਰਹੇ ਨੇ, ਮੰਜ਼ਿਲ ਤੇ ਪਹੁੰਚਣਾ ਹੈ, ਮੁਕਾਮ ਹਾਸਲ ਕਰਨਾ ਹੈ, ਤੇ ਉਹਦੇ ਵਾਸਤੇ ਮਿਹਨਤ ਤੇ ਕਰਨੀ ਬੜੀ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਕੋਈ ਇਨਸਾਨ ਕੰਮ ਸਿੱਖਦਾ ਹੈ, ਜਦੋਂ ਕੰਮ ਸਿੱਖਣ ਵਾਸਤੇ ਜਾਂਦਾ ਹੈ ਤੇ ਬਹੁਤ ਉਹਨੂੰ ਘਾਲਣਾ ਘਾਲਣੀ ਪੈਂਦੀ, ਕਿਉਂਕਿ ਕਦੀ ਉਹਨੇ ਉਹ ਕੰਮ ਕੀਤਾ ਨਹੀਂ ਹੁੰਦਾ। ਜਿਵੇਂ ਉਹਦਾ ਟੀਚਰ, ਜਿਵੇਂ ਉਹਦਾ ਉਸਤਾਦ ਕਹਿੰਦਾ ਹੈ, ਉੱਦਾਂ ਉੱਦਾਂ ਹੀ ਉਹ ਕੰਮ ਸਿੱਖਦਾ ਹੈ, ਤੁਰਿਆ ਚੱਲਦਾ ਹੈ। ਅਖੀਰ ਇੱਕ ਦਿਨ ਉਹ ਕੰਮ ਸਿੱਖ ਲੈਂਦਾ ਹੈ ਜਿਹੜਾ ਉਹਦਾ ਟੀਚਾ ਸੀ, ਉੱਥੇ ਉਹ ਪਹੁੰਚ ਗਿਆ। ਉਹਨੇ ਆਪਣਾ ਜਿਹੜਾ ਖੁਦ ਦਾ ਰਸਤਾ ਤਿਆਰ ਕੀਤਾ ਹੈ ਨਾ, ਉੱਤੇ ਚਲਦਿਆਂ ਚਲਦਿਆਂ ਹੁਣ ਮੰਜ਼ਿਲ ਤੱਕ ਪਹੁੰਚਿਆ ਹੈ। ਦੁਨੀਆ ਦੀਆਂ ਕਿੰਨੀਆਂ ਉਦਾਹਰਨਾਂ ਨੇ। ਕੋਈ ਆਪਣੀ ਦੁਕਾਨ ਤਿਆਰ ਕਰਦਾ ਹੈ ਕਿ ਮੈਂ ਪਰਿਵਾਰ ਦੀ ਪੇਟ ਪੂਰਤੀ ਕਰਾਂ, ਪਰਿਵਾਰ ਨੂੰ ਪਾਲ ਸਕਾਂ, ਉਹਦੇ ਵਿੱਚ ਵੀ ਬੜੀ ਘਾਲਣਾ ਹੈ। ਇਹ ਤੇ ਹੈ ਆਮ ਸਾਡੇ ਜੀਵਨ ਦੇ ਵਿੱਚ ਵਿਚਾਰਾਂ। ਇੱਕ ਹੈ ਗੁਰੂ ਦਾ ਰਸਤਾ। ਗੁਰੂ ਦੇ ਰਸਤੇ ਦੇ ਵਿੱਚ ਵੀ ਕਈ ਵਾਰ ਸਾਨੂੰ ਖੁਦ ਨੂੰ ਮਨ ਮਾਰਨਾ ਪੈਂਦਾ ਹੈ, ਸਾਨੂੰ ਖੁਦ ਨੂੰ ਆਪਣਾ ਰਸਤਾ ਤਿਆਰ ਕਰਨਾ ਪੈਂਦਾ। ਉਹ ਖੁਦ ਦਾ ਰਸਤਾ ਕੀ ਹੁੰਦਾ ਹੈ? ਇਹ ਕਈ ਵਾਰ ਪਰਿਵਾਰਾਂ ਦੇ ਅੰਦਰ, ਘਰਾਂ ਦੇ ਅੰਦਰ ਕਈ ਤਰੀਕਿਆਂ ਦੇ ਕਰਮਕਾਂਡ ਕੀਤੇ ਜਾ ਰਹੇ ਹੁੰਦੇ ਹੈ। ਕਈ ਤਰੀਕਿਆਂ ਦੇ ਆਪਣੇ ਜੀਵਨ ਦੇ ਅੰਦਰ ਮਨੁੱਖ ਦੇਖਦਾ ਹੈ ਕਿ ਮੇਰੇ ਵੱਡੇ ਵਡੇਰੇ ਕਰਮਕਾਂਡ ਕਰਦੇ ਨੇ, ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ। ਤੇ ਮਨੁੱਖ ਨੇ ਜੋ ਕੁਝ ਆਪਣੇ ਜੀਵਨ ਦੇ ਅੰਦਰ ਦੇਖਿਆ ਹੈ ਕਿ ਮੇਰੇ ਪਰਿਵਾਰ ਵਾਲੇ, ਮੇਰੇ ਘਰ ਵਾਲੇ ਮੂਰਤੀ ਦੀ ਪੂਜਾ ਵੀ ਕਰੀ ਜਾਂਦੇ ਨੇ, ਵੀਰਵਾਰ ਵਾਲੇ ਦਿਨ ਤੇਲ ਲੈਂਦੇ ਨੇ ਤੇ ਜਾ ਕੇ ਉਹ ਵੀ ਪੀਰਖਾਨੇ ਚੜ੍ਹਾ ਆਉਂਦੇ ਨੇ, ਤੇ ਕੋਈ ਇਹਨਾਂ ਨੇ ਦੇਹਧਾਰੀ ਬਾਬਾ ਛੱਡਿਆ ਨਹੀਂ ਹੈ। ਤੇ ਬੰਦਾ ਸੋਚਦਾ ਕਮਾਲ ਹੈ, ਇਹ ਹਰ ਥਾਂ ਤੇ ਹੀ ਆਪਣਾ ਸਿਰ ਝੁਕਾ ਦਿੰਦੇ ਨੇ, ਮੱਥਾ ਟੇਕ ਦਿੰਦੇ ਨੇ, ਇਹਨਾਂ ਦਾ ਕੋਈ ਦੀਨ ਧਰਮ ਹੈ ਹੀ ਨਹੀਂ ਹੈ। ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਕੋਈ ਆਪਣਾ ਇਹਨਾਂ ਦਾ ਕਿਰਦਾਰ ਹੈ ਹੀ ਨਹੀਂ ਹੈ। ਬੰਦਾ ਸੋਚਦਾ ਹੀ ਨਹੀਂ, ਮੈਂ ਤੇ ਆਪਣਾ ਖੁਦ ਦਾ ਰਸਤਾ ਤਿਆਰ ਕਰਾਂਗਾ, ਮੈਂ ਗੁਰੂ ਦੇ ਰਾਹ ਤੇ ਚੱਲਾਂਗਾ, ਸੱਚ ਦੇ ਰਾਹ ਤੇ ਚੱਲਾਂਗਾ, ਇੱਕ ਦਾ ਟੇਕ ਰੱਖਾਂਗਾ, ਇੱਕ ਦਾ ਭਰੋਸਾ ਰੱਖਾਂਗਾ। ਤੇ ਉਦਾਹਰਣਾਂ ਸਾਡੇ ਤੋਂ ਬਹੁਤ ਨੇ। ਸਭ ਤੋਂ ਮਹੱਤਵਪੂਰਨ ਸਾਡੇ ਤੋਂ ਉਦਾਹਰਣ ਭਗਤ ਪੂਰਨ ਸਿੰਘ ਦੀ ਮਿਲ ਜਾਂਦੀ ਹੈ।
ਸਨਾਤਨ ਧਰਮ ਦੇ ਅੰਦਰ ਜਨਮੇ ਨੇ, ਪਰ ਜਿਸ ਦਿਨ ਸਿੱਖੀ ਬਾਰੇ ਪਤਾ ਲੱਗਾ ਹੈ ਨਾ, ਸਿੱਖੀ ਤੋਂ ਜਾਣੂ ਹੋਏ ਨੇ, ਸੱਚ ਕਰਕੇ ਜਾਣਿਓ, ਫਿਰ ਉਸ ਦਿਨ ਤੋਂ ਉਹਨਾਂ ਨੇ ਸਿੱਖੀ ਨੂੰ ਐਸਾ ਅਪਣਾਇਆ, ਐਸਾ ਅਪਣਾਇਆ, ਉਹਨਾਂ ਦੇ ਰੋਮ ਰੋਮ ਦੇ ਅੰਦਰ ਗੁਰੂ ਦੀ ਵਿਚਾਰ ਹੈ, ਗੁਰੂ ਦੀ ਬਾਣੀ ਹੈ, ਤੇ ਸੱਚਮੁੱਚ ਭਾਈ ਕਨ੍ਹਈਏ ਵਾਲੀ ਵਿਚਾਰ ਉਹਨਾਂ ਨੇ ਅਪਣਾਈ ਹੈ। ਉਹਨਾਂ ਨੇ ਜੀਵਨ ਆਪਣਾ ਐਸਾ ਬਣਾ ਲਿਆ। ਤੇ ਅਸੀਂ ਅੱਜ ਉਦਾਹਰਨਾਂ ਦੇ ਰਹੇ ਹਾਂ ਉਹਨਾਂ ਦੇ ਜੀਵਨ ਦੀਆਂ। ਕਿਉਂ? ਕਿਉਂਕਿ ਉਹਨਾਂ ਨੇ ਆਪਣਾ ਖੁਦ ਦਾ ਰਸਤਾ ਤਿਆਰ ਕੀਤਾ ਹੈ। ਉਹ ਕਹਿੰਦੇ ਨਹੀਂ, ਮੈਂ ਮੂਰਤੀ ਪੂਜਾ ਵੱਲ ਨਹੀਂ, ਮੈਂ ਤੇ ਜਾਗਤ ਜੋਤ ਵੱਲ ਆਵਾਂਗਾ, ਮੈਂ ਤੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਮੰਨਾਂਗਾ। ਇਹਦੇ ਤੋਂ ਵੱਧ ਹੋਰ ਕਿਹੜੀ ਉਦਾਹਰਨ ਹੋ ਸਕਦੀ ਹੈ ਸਾਡੇ ਜੀਵਨ ਦੇ ਵਿੱਚ? ਬੜੀਆਂ ਉਦਾਹਰਨਾਂ ਨੇ। ਪ੍ਰੋਫੈਸਰ ਸਾਹਿਬ ਸਿੰਘ ਜੀ, ਉਹ ਵੀ ਹਿੰਦੂ ਧਰਮ ਦੇ ਵਿੱਚ ਜਨਮੇ ਸਨ। ਘਰ ਦੇ ਵਿੱਚ ਜੋ ਕੁਝ ਉਹ ਦੇਖਦੇ ਨੇ ਕੀਤਾ ਜਾ ਰਿਹਾ ਹੈ, ਜੋ ਕੁਝ ਮਾਤਾ ਪਿਤਾ, ਜੋ ਕੁਝ ਪਰਿਵਾਰ ਕਰਦਾ, ਸਾਰਾ ਕੁਝ ਅੱਖੀਂ ਦੇਖਦੇ ਨੇ। ਪਰ ਜਿਸ ਦਿਨ ਗੁਰਬਾਣੀ ਦੀ ਚਿਣਗ ਲੱਗੀ ਹੈ, ਗੁਰਬਾਣੀ ਹਿਰਦੇ ਅੰਦਰ ਆਈ ਹੈ, ਜਿਸ ਦਿਨ ਇਹਨਾਂ ਨੇ ਗੁਰਦੁਆਰੇ ਅੰਦਰ ਬੈਠ ਕਰਕੇ ਗੁਰਬਾਣੀ ਨੂੰ ਸੁਣਿਆ ਹੈ ਤੇ ਮਨ ਦੇ ਅੰਦਰ ਖਿਆਲ ਆਇਆ ਕਿਉਂ ਨਾ ਗੁਰਬਾਣੀ ਨੂੰ ਪੜ੍ਹਿਆ ਜਾਵੇ, ਵਿਚਾਰਿਆ ਜਾਵੇ। ਗੁਰਬਾਣੀ ਨੂੰ ਪੜ੍ਹਿਆ ਹੈ, ਸਮਝਿਆ ਹੈ, ਵਿਚਾਰਿਆ ਹੈ, ਤੇ ਬਾਅਦ ਦੇ ਵਿੱਚ ਉਹਨਾਂ ਨੇ ਦਰਪਣ ਉਚਾਰਨ ਕਰ ਦਿੱਤੇ ਨੇ। ਦਰਪਣ, ਦਰਪਣ ਦਾ ਅਰਥ ਹੁੰਦਾ ਸ਼ੀਸ਼ਾ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇੱਕ ਘਾਲਣਾ ਘਾਲੀ, ਮਿਹਨਤ ਕੀਤੀ, ਮੁਸ਼ੱਕਤ ਕੀਤੀ। ਕਹਿੰਦੇ ਗੁਰਬਾਣੀ ਦੇ ਅਰਥ ਜੇਕਰ ਨਹੀਂ ਸਮਝ ਲੱਗਦੇ ਤੇ ਉਹਨਾਂ ਅਰਥਾਂ ਨੂੰ ਸਮਝਣ ਵਾਸਤੇ ਅਸੀਂ ਵਿਆਖਿਆ ਕਰਾਂਗੇ, ਇਹਨਾਂ ਦੇ ਅਰਥ ਕਰਾਂਗੇ, ਤਾਂ ਕਿ ਹਰ ਇੱਕ ਮਾਈ ਭਾਈ ਸਹਿਜੇ ਤੇ ਸੌਖੇ ਢੰਗ ਦੇ ਨਾਲ ਗੁਰਬਾਣੀ ਦੇ ਅਰਥਾਂ ਨੂੰ ਸਮਝ ਸਕੇ ਤੇ ਆਪਣੇ ਜੀਵਨ ਤੇ ਲਾਗੂ ਕਰ ਸਕੇ। ਪ੍ਰੋਫੈਸਰ ਸਾਹਿਬ ਸਿੰਘ ਦੀ ਦੇਣ ਹੈ ਕਿ ਉਹਨਾਂ ਨੇ ਗੁਰਬਾਣੀ ਦਾ ਟੀਕਾ ਕੀਤਾ ਹੈ ਔਰ ਦਸ ਭਾਗਾਂ ਦੇ ਵਿੱਚ ਉਹਨਾਂ ਨੇ ਜਿਹੜੇ ਦਰਪਣ ਤਿਆਰ ਕਰ ਦਿੱਤੇ ਨੇ। ਅਸੀਂ ਅੱਜ ਵੀ ਜਦੋਂ ਅਰਥ ਦੇਖਣੇ ਹੁੰਦੇ ਨੇ ਨਾ, ਤੇ ਉਹਨਾਂ ਦੇ ਦਰਪਣ ਦੇਖਦੇ ਹਾਂ, ਉਹਨਾਂ ਦੇ ਟੀਕੇ ਵੱਲ ਝਾਤ ਮਾਰਦੇ ਹਾਂ, ਉਹਨਾਂ ਦੇ ਟੀਕੇ ਤੋਂ ਸਮਝ ਲੈਂਦੇ ਹਾਂ ਕਿ ਇਸ ਸ਼ਬਦ ਦੇ ਕੀ ਅਰਥ ਹੋ ਸਕਦੇ ਨੇ। ਇੱਕ ਨਹੀਂ, ਕਈ ਉਦਾਹਰਨਾਂ ਨੇ, ਇਹਨਾਂ ਨੇ ਖੁਦ ਆਪਣੇ ਰਸਤੇ ਤਿਆਰ ਕੀਤੇ ਨੇ। ਤੇ ਸਭ ਤੋਂ ਵੱਡੀ ਉਦਾਹਰਣ ਹੈ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ।
ਹਜ਼ੂਰ ਨੇ ਆਪਣਾ ਖੁਦ ਰਸਤਾ ਤਿਆਰ ਕੀਤਾ ਹੈ, ਖੁਦ ਦਾ ਰਸਤਾ। ਜੋ ਘਰ ਦੇ ਵਿੱਚ ਹੋ ਰਿਹਾ ਹੈ ਉਹਨੂੰ ਪਾਸੇ ਕੀਤਾ, ਕਹਿੰਦੇ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਿੱਧੀ ਅਟੈਚਮੈਂਟ ਹੋਣੀ ਚਾਹੀਦੀ ਹੈ, ਉਹਦੇ ਨਾਲ ਜੁੜਨਾ ਚਾਹੀਦਾ ਹੈ। ਵਹਿਮਾਂ ਭਰਮਾਂ ਦੇ ਅੰਦਰ, ਕਰਮ ਕਾਂਡਾਂ ਦੇ ਵਿੱਚ ਜੀਵਨ ਲੰਘਾ ਦੇਣਾ ਇਹ ਕੋਈ ਚੰਗੀ ਗੱਲ ਥੋੜ੍ਹੀ ਹੈ। ਹਮੇਸ਼ਾ ਹੀ ਮਰ ਮਰ ਕੇ ਜਿਉਣਾ, ਹਮੇਸ਼ਾ ਹੀ ਇਸ ਗੱਲ ਦੀ ਚਿੰਤਾ ਲੱਗੀ ਰਹਿਣੀ ਕਿ ਜੇ ਆਹ ਕੰਮ ਕਰ ਦਿੱਤਾ ਤੇ ਇਹਦਾ ਪਾਪ ਬੜਾ ਲੱਗਣਾ ਹੈ, ਕਿਤੇ ਮੇਰੇ ਨਾਲ ਮਾੜਾ ਹੀ ਨਾ ਹੋ ਜਾਵੇ। ਅੱਜ ਵੀ ਹੈ ਆ ਜਿਹੜੇ ਲੋਕ ਦੇਹਧਾਰੀਆਂ ਨੂੰ ਪੂਜਦੇ ਨੇ ਨਾ, ਦੇਹਧਾਰੀਆਂ ਨੂੰ ਮੰਨਦੇ ਨੇ, ਕਿਤੇ ਉਹਨਾਂ ਨੂੰ ਦੇਖਣਾ ਧਿਆਨ ਦੇ ਕੇ, ਉਹ ਤਿਲ ਤਿਲ ਕਰਕੇ ਮਰਦੇ ਰਹਿੰਦੇ ਨੇ। ਕਿਉਂ? ਕਿ ਸਾਡੇ ਬਾਬਾ ਜੀ ਨੇ ਤੇ ਸਾਨੂੰ ਆਹ ਕਿਹਾ ਏ, ਅਸੀਂ ਐਦਾਂ ਨਹੀਂ ਕਰ ਸਕਦੇ। ਕੋਈ ਕੰਮ ਪੁੱਛੀਏ ਨਾ, ਉਹ ਕਹਿੰਦੇ ਬਾਬਾ ਜੀ ਦਾ ਨਾ ਹੁਕਮ ਨਹੀਂ ਹੋਇਆ। ਕਮਾਲ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪਾਸੇ ਕਰਕੇ ਬਾਬੇ ਨੂੰ ਦੇਹਧਾਰੀ ਦੀ ਗੱਲ ਨੂੰ ਫੋਲੋ ਕੀਤਾ ਜਾ ਰਿਹਾ ਹੈ, ਮੰਨਿਆ ਜਾ ਰਿਹਾ ਹੈ। ਉਹਨਾਂ ਦਾ ਜੀਵਨ ਦੇਖਣ ਵਾਲਾ ਹੁੰਦਾ। ਉਹ ਕਹਿੰਦੇ ਬਾਬਾ ਜੀ ਕਹਿਣਗੇ ਤੇ ਫਿਰ ਕਰਾਂਗੇ। ਭਾਵੇਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵੀ ਮੱਥਾ ਟੇਕਦੇ ਨੇ, ਪਰ ਵਿਖਾਵੇ ਮਾਤਰ ਹੈ। ਅਸਲੀ ਤੇ ਗੱਲ ਉਹ ਆਪਣੇ ਦੇਹਧਾਰੀ ਬਾਬੇ ਦੀ ਮੰਨਦੇ ਨੇ। ਸੋ ਖੈਰ, ਮੈਂ ਵਿਚਾਰ ਕਰ ਰਿਹਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਖੁਦ ਦਾ ਰਸਤਾ ਤਿਆਰ ਕੀਤਾ ਹੈ। ਤਾਂ ਹੀ ਤੇ ਸ਼ਾਇਰ ਕਹਿੰਦਾ ਹੈ, ਉਹ ਰਾਹਾਂ ਤੇ ਨਹੀਂ ਤੁਰਿਆ, ਉਹ ਤੁਰਿਆ ਤੇ ਰਾਹ ਬਣ ਗਏ। ਬਾਬੇ ਨੇ ਇੰਨੀ ਖੇਚਲ ਕੀਤੀ, ਇੰਨੀ ਮਿਹਨਤ ਕੀਤੀ, ਇੰਨੀ ਘਾਲਣਾ ਘਾਲੀ ਕਿ ਦੂਰ ਦਰੇਡਿਆਂ ਤੱਕ ਜਾ ਕਰਕੇ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਪਿਆਰਿਆਂ ਨੇ ਗੁਰਬਾਣੀ ਉਚਾਰਨ ਕੀਤੀ ਸੀ, ਹਜ਼ੂਰ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਤੋਂ ਗੁਰਬਾਣੀ ਆਪ ਇਕੱਤਰ ਕਰਦੇ ਨੇ, ਇਕੱਠੀ ਕਰਦੇ ਨੇ, ਆਪਣੇ ਪਾਸ ਰੱਖਦੇ ਨੇ, ਉਹਨੂੰ ਵਾਚਦੇ ਨੇ, ਧਿਆਨ ਦਿੰਦੇ ਨੇ। ਇਹ ਇੱਕ ਬੜੀ ਘਾਲਣਾ ਸੀ। ਤੇ ਹੁਣ ਸਾਡੇ ਵਾਸਤੇ ਇਹ ਇੱਕ ਵਿਚਾਰ ਬਣਦੀ ਹੈ ਕਿ ਜੇ ਇਹਨਾਂ ਸਾਰਿਆਂ ਨੇ ਗੁਰੂ ਦੇ ਸਮੇਤ ਇੱਕ ਨਵਾਂ ਰਸਤਾ, ਖੁਦ ਦਾ ਰਸਤਾ ਤਿਆਰ ਕੀਤਾ ਹੈ, ਕੀ ਅਸੀਂ ਉਸ ਰਸਤੇ ਤੇ ਚੱਲ ਨਹੀਂ ਸਕਦੇ? ਕੀ ਅਸੀਂ ਗੁਰੂ ਵਾਲੀ ਵਿਚਾਰ ਨੂੰ ਮੰਨ ਨਹੀਂ ਸਕਦੇ? ਕੀ ਅਸੀਂ ਗੁਰੂ ਦੇ ਕਹਿਣ